ਹੈਲੋ, ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ ਹਰਜੀਤ ਸਿੰਘ ਤੇ ਮੈਂ ਚੱਲਿਆ ਹੁਣ ਆਟੋ ਲੈ ਕੇ, e-rishkaw ਲੈ ਕੇ ਪਟਿਆਲੇ ਨੂੰ। ਤੇ ਦੇਖਦੇ ਹਾਂ ਅੱਜ ਕਿਹੜਾ ਕਿਹੜਾ ਰੂਟ ਬਣਦਾ, ਕਿੱਧਰ ਕਿੱਧਰ ਜਾਂਦੇ ਹਾਂ। ਤੇ ਜਿੰਨਾ ਵੱਧ ਤੋਂ ਵੱਧ ਹੋ ਸਕਿਆ ਤੁਹਾਨੂੰ ਉਨਾ ਵੱਧ ਤੋਂ ਵੱਧ ਦਿਖਾਵਾਂਗੇ ਲੋਕੇਸ਼ਨ ਤੇ ਕਿੱਥੇ ਕਿੱਥੇ ਘੁੰਮਦੇ ਆਪਾਂ ਤੇ ਕਿਵੇਂ ਦਾ ਅੱਜ ਰਹਿੰਦਾ ਦਿਨ। ਮੌਸਮ ਠੰਡਾ ਹੈ ਅੱਜ ਤੇ ਬੱਦਲਵਾਈ ਹੋਈ ਪਈ ਆ ਤੇ ਬਹੁਤ ਵਧੀਆ ਮੌਸਮ ਆ। ਦਿਖਾਉਂਦੇ ਆ ਤੁਹਾਨੂੰ। ਦੇਖੋ ਜੀ, ਬੱਦਲਵਾਈ ਹੋ ਰੱਖੀ ਆ ਤੇ ਮੌਸਮ ਬਹੁਤ ਠੰਡਾ ਏ ਤੇ ਤੁਹਾਨੂੰ ਦਿਖਾਵਾਂਗੇ ਅੱਜ ਜਿੱਦਾਂ ਮਾਹੌਲ ਹੋਇਆ। ਆਹ ਕੱਚੀ ਸੜਕ ਆ, ਦੇਖ ਲਓ, ਗਾਰਾ ਬਣ ਰਿਹਾ। ਤੇ ਹੁਣ ਚੱਲਦੇ ਹਾਂ ਆਟੋ ਲੈ ਕੇ, ਆਟੋ ਦੇ ਵਿੱਚ। ਤੇ ਹੁਣ ਆਪਾਂ ਚੱਲੇ ਵਾਹਿਗੁਰੂ ਦਾ ਨਾਮ ਲੈ ਕੇ ਆਟੋ ਚਲਾਉਣ ਤੇ ਦੇਖਦੇ ਕੀ ਦਿਹਾੜੀ ਪੈਂਦੀ ਆ ਤੇ ਕਿਵੇਂ ਦਾ ਕੰਮ ਰਹਿੰਦਾ ਅੱਜ। ਹੈਲੋ ਦੋਸਤੋ, ਤੇ ਮੈਂ ਘਰੋਂ ਨਿਕਲਿਆ ਤੇ ਫਿਰ ਮੈਂ ਨਵੇਂ busstand 'ਤੇ ਗਿਆ ਸਵਾਰੀ ਲੈ ਕੇ, ਉਸ ਤੋਂ ਬਾਅਦ ਗਿਆ ਰਜਿੰਦਰਾ। ਹੁਣ ਆਇਆ ਮੈਂ ਨਿਤਿਨ ਮਾਈਂਡ ਕੇਅਰ ਵਾਲਿਆਂ ਦੇ ਪਹਾੜੀਆ ਹੋਸਪਿਟਲ ਦੇ ਸਾਹਮਣੇ ਬਡੂੰਗਰ ਰੋਡ 'ਤੇ, ਖਾਲਸਾ ਕਲੋਨੀ। ਤਾਂ ਇਹ ਹੈਗਾ ਸਪੈਸ਼ਲਿਸਟ ਮਾਈਂਡ ਵਾਸਤੇ ਆ, ਜਿਨ੍ਹਾਂ ਦੇ ਦਿਮਾਗ ਕਮਜ਼ੋਰ ਜਾਂ ਜ਼ਿਆਦਾ ਟੈਨਸ਼ਨ ਟੈਨਸ਼ਨ ਲੈਂਦੇ ਨੇ, ਉਹਨਾਂ ਵਾਸਤੇ ਸਪੈਸ਼ਲ ਹੋਸਪਿਟਲ ਬਣਿਆ ਹੋਇਆ ਅੰਦਰਲੇ ਪਾਸੇ। ਤਾਂ ਬਹੁਤ ਯਾਨੀ ਕਿ ਵਧੀਆ ਹੋਸਪਿਟਲ ਆ। ਤੇ ਹੁਣ ਮੈਂ ਆਇਆ ਇੱਥੇ ਤੇ ਹੁਣ ਇੱਥੇ ਸਵਾਰੀ ਲੈ ਕੇ ਵਾਪਸ ਜਾਊਂਗਾ। ਹੁਣ ਦੇਖਦੇ ਹਾਂ ਕਿੱਥੇ ਜਾਂਦੇ, ਨਵੇਂ busstand ਜਾਂ ਪੁਰਾਣੇ busstand ਕਿੱਥੇ ਜਾਂਦੇ ਆ, ਤਾਂ ਦੇਖਦੇ ਹਾਂ। ਤੇ ਜਿਹੜੇ ਸਵਾਰੀ ਨੇ ਵਾਪਸ ਜਾਣਾ ਸੀਗਾ ਤੇ ਉਹ ਕਹਿੰਦੇ ਕਿ ਹੁਣ ਜਾਣਾ ਹੀ ਟਾਈਮ ਲੱਗ ਜਾਏਗਾ ਸਾਨੂੰ ਘੱਟੋ ਘੱਟ ਘੰਟਾ ਡੇਢ ਘੰਟਾ। ਤੇ ਮੈਂ ਸੋਚਿਆ ਚਲੋ ਮੈਂ ਹੀ ਚਲਾ ਜਾਂਦਾ, ਹੋਰ ਕੰਮ ਦੇਖ ਲੈਂਦਾ ਉਨਾ ਚਿਰ, ਜੇ ਆਉਣਗੇ ਤਾਂ ਲੈ ਜਾਣਗੇ, ਨਹੀਂ ਤਾਂ ਹੋਰ ਉੱਤੇ ਚਲ ਜਾਣਗੇ। ਤਾਂ ਹੁਣ ਆਪਾਂ ਇੱਥੋਂ ਨਿਕਲ ਗਏ ਹਾਂ ਤੇ ਹੁਣ ਆਪਾਂ ਦੇਖਦੇ ਹਾਂ ਮੇਨ ਰੋਡ 'ਤੇ ਜਾ ਕੇ ਕੀ ਬਣਦਾ, ਕਿਹੜੀ ਸਵਾਰੀ ਮਿਲਦੀ ਆ, ਕਿੰਨੇ ਕੁ ਦੀ ਸਵਾਰੀ ਮਿਲਦੀ ਆ। ਠੀਕ ਹੈ ਜੀ, ਅੱਗੇ ਦੱਸਦੇ ਤੁਹਾਨੂੰ ਕੀ ਮਾਹੌਲ ਹੁੰਦਾ ਜੀ। ਫਿਰ ਹੁਣ ਆਪਾਂ ਆ ਗਏ ਹਾਂ ਰਜਿੰਦਰਾ ਹੋਸਪਿਟਲ ਦੇ ਬਾਹਰ। ਰਜਿੰਦਰਾ ਹੋਸਪਿਟਲ ਦੇਖਦੇ ਹਾਂ ਕੀ ਸਵਾਰੀ ਸਵੂਰੀ ਮਿਲਦੀ ਆ। ਖੜ੍ਹੇ ਆ ਰਜਿੰਦਰਾ ਹੋਸਪਿਟਲ ਦੇ ਬਾਹਰ। ਫਿਰ ਰਜਿੰਦਰਾ ਹੋਸਪਿਟਲ ਦਾ ਵਿਊ। ਇਹ ਪਾਰਕਿੰਗ ਏਰੀਆ ਏ, ਉਹ ਪਿੱਛੇ ਬਿਲਡਿੰਗ ਆ। ਇਹ ਰਜਿੰਦਰਾ ਹੋਸਪਿਟਲ ਦਾ ਏਰੀਆ। ਤੇ ਆਹ ਸਾਹਮਣੇ ਮੈਡੀਕਲ ਕਾਲਜ ਆ। ਵੀਰ, ਹੁਣ ਮੈਂ ਪਹੁੰਚ ਗਿਆ mohindracollege ਕੋਲੇ। ਤੇ ਪਟਿਆਲਾ 'ਚ ਮਹਿੰਦਰਾ ਕਾਲਜ ਦਾ ਬਹੁਤ ਸੁਣਿਆ ਹੋਣਾ, ਬਹੁਤ ਮਸ਼ਹੂਰ ਵੀ ਆ। ਤੇ ਮਹਿੰਦਰਾ ਕਾਲਜ ਬਹੁਤ ਮਸ਼ਹੂਰ ਵੀ ਆ। ਤੇ ਹੁਣ ਤੁਹਾਨੂੰ ਦਿਖਾਉਂਦੇ ਮਹਿੰਦਰਾ ਕਾਲਜ ਦਾ ਬਾਹਰਲਾ ਹਿੱਸਾ। ਆਹ ਦੇਖੋ ਵੀਰੇ, ਇਹ ਹੈਗਾ ਮਹਿੰਦਰਾ ਕਾਲਜ ਦਾ ਬਾਹਰਲਾ ਹਿੱਸਾ।
ਤੇ ਵੀਰ, ਇੱਥੇ ਕਈ ਫਿਲਮਾਂ ਵੀ ਬਣੀਆਂ ਨੇ, ਜਿਵੇਂ ਨਿੱਕਾ ਜੈਲਦਾਰ ਬਣੀ ਸੀ, ਉਹ ਵੀ ਮਹਿੰਦਰਾ ਕਾਲਜ 'ਚ ਹੀ ਬਣੀ ਆ। ਤੇ ਜਦੋਂ ਐਮੀ ਵਿਰਕ ਕੰਬਾਈਨ ਲੈ ਕੇ ਆਉਂਦਾ। ਆਹ ਕੋਈ ਸਾਰਾ ਮਹਿੰਦਰਾ ਕਾਲਜ ਆ, ਬਹੁਤ ਪੁਰਾਣਾ ਬਣਿਆ ਹੋਇਆ ਮਹਿੰਦਰਾ ਕਾਲਜ। ਵੀਰੇ, ਹੁਣ ਤੁਹਾਨੂੰ ਦਿਖਾਇਆ ਸੀ ਆਪਾਂ ਨੇ ਮਹਿੰਦਰਾ ਕਾਲਜ ਦਾ ਬਾਹਰਲਾ ਹਿੱਸਾ, ਅੰਦਰ ਤਾਂ ਆਪਾਂ ਕਦੇ ਗਏ ਨਹੀਂ, ਬਾਹਰ ਹੀ ਦਿਖਾਇਆ। ਤੇ ਹੁਣ ਮੈਂ ਚੱਲ ਪਿਆ ਇੱਥੋਂ ਮਹਿੰਦਰਾ ਕਾਲਜ ਤੋਂ ਪੁਰਾਣੇ busstand ਨੂੰ। ਹੁਣ ਦੇਖਦੇ ਅੱਗੇ ਦਾ ਕੀ ਮਾਹੌਲ ਆ, ਕਿਵੇਂ ਕੰਮ ਕਾਰ ਚੱਲਦਾ। ਤੇ ਸ਼ਾਮ ਦਾ ਟਾਈਮ ਹੋ ਗਿਆ ਵੀਰੇ, 6:30 ਤੋਂ ਉੱਪਰ ਹੋ ਗਏ ਨੇ। ਤਾਂ ਇਸ ਤੋਂ ਬਾਅਦ ਦੇਖਾਂਗਾ ਤੇ ਘਰ ਨੂੰ ਜਾਵਾਂਗਾ। ਹਾਂ, ਮੌਸਮ ਸਾਰੀ ਦਿਹਾੜੀ ਬਹੁਤ ਵਧੀਆ ਰਿਹਾ, ਠੰਡਾ ਰਿਹਾ। Thank you. ਅੱਗੇ ਅੱਗੇ ਦੇਖੋ, ਮਹਿੰਦਰਾ ਕਾਲਜ ਦਾ ਦਿਖਾਵਾਂਗੇ ਆਪਾਂ ਮੋੜ ਵੀ, ਤੇ ਜੇ ਹੋ ਸਕਿਆ ਚੌਂਕ ਵੀ ਦਿਖਾਵਾਂਗੇ ਆਪਾਂ ਤੁਹਾਨੂੰ। ਤੇ ਹੁਣ ਚੱਲਦੇ ਹਾਂ ਵੀਰੇ ਅੱਗੇ। ਇਹ ਮਹਿੰਦਰਾ ਕਾਲਜ ਦਾ ਪ੍ਰਿੰਸੀਪਲ ਡਾਕਟਰ ਭਗਤਾ ਸਿੰਘ ਗੇਟ ਆ। ਇਹ ਬੈਕ ਸਾਈਡ ਏਰੀਆ ਏ। ਇਹ ਗੇਟ ਖੁੱਲ੍ਹਦਾ ਨਹੀਂ ਕਦੇ ਵੀ, ਬਹੁਤ ਘੱਟ ਖੁੱਲ੍ਹਦਾ। ਤੇ ਆਹ ਦੇਖੋ ਪਿਛਲੇ ਸਾਈਡ ਦਾ ਵਿਊ। ਵੀਰੇ, ਨਵਾਂ ਚੌਂਕ ਬਣਾਇਆ ਤੇ ਇਹ ਵੀ ਪਤਾ ਕਿਹੜੇ ਦੇਵੀ ਦੇਵਤੇ ਦੇ ਨਾਮ ਤੇ ਬਣਾਇਆ, ਕੁਛ ਨਹੀਂ ਲਿਖਿਆ ਹੋਇਆ। ਤਾਂ ਨਵਾਂ ਵਿਊ ਤੁਹਾਨੂੰ ਦਿਖਾ ਰਹੇ ਆ। ਇਹ ਭਾਈ ਮਾਰਕੀਟ ਦੇ ਬਾਹਰ ਆ। ਵੀਰੇ, ਹੁਣ ਆਪਾਂ ਪੁਰਾਣੇ ਬੱਸ ਅੱਡੇ ਪਹੁੰਚ ਗਏ ਤੇ ਆਪਾਂ ਨੂੰ ਮਹਿੰਦਰਾ ਕਾਲਜ ਤੋਂ ਲੈ ਕੇ ਪੁਰਾਣੇ ਬੱਸ ਅੱਡੇ ਤੱਕ ਇੱਕ ਵੀ ਸਵਾਰੀ ਨਹੀਂ ਮਿਲੀ। ਤੇ ਹੁਣ ਆਪਾਂ ਅੱਗੇ ਦੇਖਦੇ ਕੀ ਮਾਹੌਲ ਬਣਦਾ ਤੇ ਕਿੱਥੋਂ ਦੀ ਸਵਾਰੀ ਮਿਲਦੀ ਹੈ, ਕਿੱਧਰ ਜਾਂਦੇ ਆ। ਹੁਣ ਆਪਾਂ ਸਟੇਸ਼ਨ ਤੇ ਆ, ਤੁਹਾਨੂੰ ਦਿਖਾਉਂਦੇ ਸਟੇਸ਼ਨ ਦਾ ਵਿਊ। ਪੁਰਾਣਾ busstand ਜਿਹੜਾ ਬੰਦ ਹੋ ਗਿਆ ਤੇ ਇਹ ਆ ਗਿਆ ਮੇਰੇ ਸਾਹਮਣੇ ਰੇਲਵੇ ਸਟੇਸ਼ਨ। ਆਹ ਬ੍ਰਿਜ ਆ, ਰੇਲਵੇ ਸਟੇਸ਼ਨ ਤੇ ਆ ਗਿਆ ਵੀਰੇ ਪੁਰਾਣਾ busstand ਤੇ ਖੜੇ ਆ। ਹੁਣ ਦੇਖੋ ਕੀ ਬਣਦਾ, ਕਿੱਥੇ ਸਵਾਰੀ ਮਿਲਦੀ। ਲੋ ਵੀਰੇ, ਹੁਣ ਆਪਾਂ ਪਹੁੰਚ ਗਏ ਹਾਂ ਘਰ ਤੇ ਰਾਤ ਦਾ ਵੇਲਾ ਹੋ ਗਿਆ ਤੇ 8 ਵੱਜ ਰਹੇ ਨੇ। ਤੇ ਹੁਣ ਆਪਾਂ ਇੱਥੇ ਵਲੋਗ ਦਾ ਅੱਜ ਦਾ ਦਿਨ ਕਰਦੇ ਹਾਂ ਸਮਾਪਤੀ। ਚਲੋ, ਅੱਜ ਦਾ ਦਿਨ ਬਹੁਤ ਵਧੀਆ ਰਿਹਾ, ਤਾਂ ਬਹੁਤ ਮਜ਼ਾ ਆਇਆ ਤੇ ਬਹੁਤ ਵਧੀਆ ਸਵਾਰੀ ਮਿਲੀ ਤੇ ਕੰਮ ਕਾਰ ਵਧੀਆ ਰਿਹਾ। ਪਰਮਾਤਮਾ ਦੀ ਕਿਰਪਾ ਨਾਲ ਬਹੁਤ ਵਧੀਆ ਦਿਨ ਰਿਹਾ। ਤਾਂ ਸਤਿ ਸ੍ਰੀ ਅਕਾਲ। YouTube ਦੇ ਉੱਪਰ harjeetvlogpatiala channel ਨੂੰ ਦੇਖੋ, subscribe ਕਰੋ। Thank you so much.